ਵਾਲੀ ਹੈ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪਿਛਲੇ ਕਾਫੀ ਦਿਨਾਂ ਤੋਂ ਇਹ ਕਿਆਸਿਆ ਜਾ ਰਿਹਾ ਸੀ ਕਿ ਈਡੀ ਕਿਸੇ ਵੇਲੇ ਵੀ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਸਕਦੀ ਹੈ ਤੇ ਅੱਜ ਉਹੀ ਹੋਇਆ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਪੰਜਾਬ ਤੋਂ ਪਹਿਲਾ ਵੱਡਾ ਬਿਆਨ ਆਇਆ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦਾ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਇਸ ਗ੍ਰਿਫਤਾਰੀ ਨੂੰ ਲੈ ਕੇ।
ਹੁਣ ਥੋੜਾ ਸਮਾਂ ਪਹਿਲਾਂ ਮੁੱਖ ਮੰਤਰੀ ਦਿੱਲੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਗ੍ਰਿਫਤਾਰੀ ਮੋਦੀ ਸਰਕਾਰ ਦੀਆਂ ਘਬਰਾਹਟ ਦੇ ਵਿੱਚੋਂ ਨਿਕਲੀਆਂ ਹੋਈਆਂ, ਮੋਦੀ ਸਰਕਾਰ ਦੀਆਂ ਆਪਣੀਆਂ ਗਲਤੀਆਂ ਨੂੰ ਛੁਪਾਉਣ ਵਾਸਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਕੋਈ ਸਾਡੀਆਂ ਗਲਤੀਆਂ ਤੇ ਚਾਨਣਾ ਨਾ ਪਾਵੇ ਔਰ ਦੇਸ਼ ਦੇ ਲੋਕਾਂ ਨੂੰ ਜਾਗਰੂਕ ਨਾ ਕਰੇ। ਅੱਜ ਭਾਰਤ ਦੇ ਵਿੱਚ ਜੇ ਕੋਈ ਲੀਡਰ ਹੈ ਤਾਂ ਅਰਵਿੰਦ ਕੇਜਰੀਵਾਲ ਹੈ, ਜਿਹੜਾ ਦੇਸ਼ ਦੇ ਅੰਦਰ ਐਜੂਕੇਸ਼ਨ ਦੀ ਗੱਲ ਕਰਦਾ ਹੈ, ਜਿਹੜਾ ਦੇਸ਼ ਦੇ ਅੰਦਰ ਚੰਗੇ ਸਿਹਤ ਸਹੂਲਤਾਂ ਦੀ ਗੱਲ ਕਰਦਾ ਹੈ, ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ ਮੁਕਤ ਸਮਾਜ ਦੀ ਗੱਲ ਕਰਦਾ ਹੈ, ਉਹ ਭ੍ਰਿਸ਼ਟਾਚਾਰ ਤੋਂ ਮੁਕਤੀ ਦੀ ਗੱਲ ਕਰਦਾ, ਉਹ ਅਰਵਿੰਦ ਕੇਜਰੀਵਾਲ ਹੈ। ਸੋ ਉਸ ਅਰਵਿੰਦ ਕੇਜਰੀਵਾਲ ਨੂੰ ਜੋ ਦਿੱਲੀ ਦੀ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਉਹਨਾਂ ਨੇ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜਿਆ। ਅੱਜ ਉਹ ਗ੍ਰਿਫਤਾਰ ਕਰਕੇ ਲੈ ਗਏ ਈਡੀ। ਮੋਦੀ ਅੱਜ ਸਵੇਰੇ ਹੀ ਬੋਲ ਰਿਹਾ ਸੀ ਕਿ ਈਡੀ ਇਸ ਕੰਮ ਵਾਸਤੇ ਆ। ਸੋ ਈਡੀ ਦੇ ਨਾਲ ਮੋਦੀ ਨੇ ਆਪਣੀਆਂ ਜੜ੍ਹਾਂ ਖੁਦ ਪੱਟ ਲਈਆਂ, ਕਿਉਂਕਿ ਸੱਚ ਨੂੰ ਦਬਾਇਆ ਨਹੀਂ ਜਾ ਸਕਦਾ। ਅਰਵਿੰਦ ਕੇਜਰੀਵਾਲ ਸੱਚ ਦਾ ਉਹ ਦੀਪ ਹੈ ਜਿਸ ਦੀ ਲੋ ਜਿਹੜੀ ਹੈ ਉਹ ਜੇਲ੍ਹ 'ਚ ਜਾਣ ਤੋਂ ਬਾਅਦ ਹੋਰ ਵਧੇਗੀ ਔਰ ਭਾਰਤ ਦਾ ਹਰ ਬੱਚਾ ਜੋ ਸੱਚ ਦੀ ਗੱਲ ਨੂੰ ਜਾਣਦਾ ਹੈ, ਉਹ ਅਰਵਿੰਦ ਕੇਜਰੀਵਾਲ ਬਣ ਕੇ ਇਸ ਐਮਪੀ ਦੇ ਇਲੈਕਸ਼ਨਾਂ ਦੇ ਦੌਰਾਨ, ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਮੋਦੀ ਦੀਆਂ ਜੜ੍ਹਾਂ ਪੱਟ ਕੇ ਰੱਖ ਦੇਵੇਗਾ। ਸੋ ਅੱਜ ਜਿਹੜਾ ਹੈ ਉਹ ਮੋਦੀ ਨੇ ਇਹ ਸਾਬਤ ਕਰ ਦਿੱਤਾ ਕਿ ਉਹ ਤਾਨਾਸ਼ਾਹ ਹੈ, ਉਹ ਗੁੰਡਾ ਹੈ, ਉਹ ਕਾਨੂੰਨ ਨੂੰ ਕਿਸੇ ਵੀ ਹੱਦ ਤੱਕ ਵਰਤ ਸਕਦਾ ਹੈ, ਪਰ ਉਹਨੂੰ ਇਸ ਗੱਲ ਦੀ ਸ਼ਾਇਦ ਭੁੱਲ ਹੈ ਕਿ ਬਦੀ ਦੇ ਉੱਤੇ ਹਮੇਸ਼ਾ ਨੇਕੀ ਦੀ ਜਿੱਤ ਹੁੰਦੀ ਹੈ। ਬਦੀ ਕਰਨ ਵਾਲਾ ਬੰਦਾ ਚਾਹੇ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ, ਉਹ ਰਾਵਣ ਵਰਗਿਆਂ ਤੋਂ ਸ਼ਾਇਦ ਜਿਹੜਾ ਹੈ ਉਹ ਭਾਵੇਂ ਰਾਮ ਮੰਦਿਰ ਦੀ ਦਾ ਉਦਘਾਟਨ ਕੀਤਾ ਹੈ ਮੋਦੀ ਸਾਹਿਬ ਨੇ, ਪਰ ਉਹਨਾਂ ਨੇ ਭਗਵਾਨ ਰਾਮ ਤੋਂ ਨਹੀਂ ਸਿੱਖਿਆ। ਰਾਵਣ ਨੇ ਰਾਵਣ ਕਿਉਂ ਬਰਬਾਦ ਹੋਇਆ ਉਹਦੇ ਬਾਰੇ ਨਹੀਂ ਜਾਣਿਆ। ਸੋ ਅੱਜ ਜਿਹੜਾ ਹੈ ਉਹ ਦੇਸ਼ ਦੇ ਅੰਦਰ ਮੋਦੀ ਨੇ ਜਿਹੜਾ ਕੰਮ ਕੀਤਾ ਹੈ, ਭਾਰਤੀ ਜਨਤਾ ਪਾਰਟੀ ਨੇ ਜੋ ਕੁਝ ਕੀਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਖਮਿਆਜਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਭੁਗਤਣਾ ਪਊਗਾ। ਅਰਵਿੰਦ ਕੇਜਰੀਵਾਲ ਇਦੋਂ ਵੀ ਵੱਡਾ ਲੀਡਰ ਬਣ ਕੇ, ਇਦੋਂ ਵੀ ਵੱਡੀ ਸ਼ਖਸੀਅਤ ਬਣ ਕੇ ਦੇਸ਼ ਦੇ ਸਾਹਮਣੇ ਆਊਗਾ ਔਰ ਦੇਸ਼ ਦੇ ਲੋਕ ਆ ਜਿਹੜੇ ਉਹ ਮੋਦੀ ਨੂੰ ਨਕਾਰ ਦੇਣਗੇ। ਜਿਹੜੀ ਗੱਲ ਤੋਂ ਡਰਦਿਆਂ ਮੋਦੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰਵਾਇਆ ਔਰ ਉਹ ਗੱਲ ਉਹਦੇ ਸਾਹਮਣੇ ਆ ਕੇ ਰਹਿਣੀ ਹੈ ਔਰ ਮੋਦੀ ਅੱਜ ਦੇ ਕੀਤੇ ਹੋਏ ਪਾਪ ਦੀ ਸਜ਼ਾ ਆਉਣ ਵਾਲੇ ਸਮੇਂ 'ਚ ਇਲੈਕਸ਼ਨ 'ਚ ਭੁਗਤੂਗਾ।